ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਇਹ ਲੋਹੇ ਵਾਲੇ ਜਿਹੜੇ ਚਾਂਦੀ ਵਾਂਗੂ ਚਮਕਦੇ ਭਾਂਡੇ। ਤੇ ਜਿਵੇਂ ਤੁਹਾਨੂੰ ਪਤਾ ਸਰਦੀਆਂ ਆ ਚੁੱਕੀਆਂ ਤੇ ਸਰਦੀਆਂ ਦੇ ਵਿੱਚ ਭੈਣਾਂ ਬਹੁਤ ਡਿਮਾਂਡ ਕਰ ਰਹੀਆਂ ਸੀ ਇਹ ਲੋਹੇ ਵਾਲੀ ਜਿਹੜੀ ਤੋੜੀ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਜਿਹੜੀ ਆ, ਇਹ ਜਿਵੇਂ ਪਹਿਲਾਂ ਛੋਟੀਆਂ ਤੋੜੀਆਂ ਮੰਗਵਾਉਂਦੇ ਸੀਗੇ ਕਿ ਦਾਲ ਵਾਸਤੇ, ਹੁਣ ਸਰਦੀਆਂ ਦੇ ਵਿੱਚ ਜਿਵੇਂ ਇਹ ਵੱਡੀ ਤੋੜੀ ਆ, ਜੇਕਰ ਕਿਸੇ ਦਾ ਪਰਿਵਾਰ ਵੱਡਾ ਤੇ ਇਸ ਤੋਂ ਵੱਡਾ ਵੀ ਇੱਕ ਜਿਹੜਾ ਉਹ ਸਾਈਜ਼ ਆਉਂਦਾ। ਇਹ ਜਿਹੜੀ ਤੋੜੀ ਆ, ਇਹ ਆਪਾਂ ਸਾਗ ਵਾਸਤੇ ਜਿਹੜੀ ਬਣਾਈ ਆ ਜੀ, ਇਹਦੇ ਵਿੱਚ ਸਾਗ ਬਣਾ ਸਕਦੇ ਹੋ ਤੁਸੀਂ। ਇਹ ਸਾਰਾ ਆਰਡਰ ਜਿਹੜਾ ਸਾਨੂੰ ਬਾਹਰੋਂ USA ਤੋਂ ਆਇਆ ਸੀ, ਇਹ ਪੰਜੀਰੀਆਂ ਤੇ ਭਾਂਡਿਆਂ ਵਾਸਤੇ। ਤੇ ਮੈਂ ਸੋਚਿਆ ਚਲੋ ਆਪਾਂ ਕੋਈ ਨਹੀਂ ਵੀਡੀਓ ਬਣਾ ਲੈਂਦੇ ਆ, ਕਿਉਂਕਿ ਬਹੁਤ ਭੈਣਾਂ ਪੁੱਛ ਰਹੀਆਂ ਸੀ ਕਿ ਮੈਡਮ ਲੋਹੇ ਦੇ ਭਾਂਡੇ ਜਿਹੜੇ ਹੁਣ ਤੁਸੀਂ ਬਣਾ ਰਹੇ ਹੋ, ਕਿਉਂਕਿ ਜਿਵੇਂ ਵੀਡੀਓ ਪਿੱਛੇ ਚਲ ਜਾਂਦੀ ਹੈ ਨਾ ਤੇ ਫਿਰ ਉਹ ਉਹਨਾਂ ਨੂੰ ਸਮਝ ਨਹੀਂ ਲੱਗਦੀ। ਹੁਣ ਆਪਾਂ ਦੁਬਾਰਾ ਇਹ ਵੀਡੀਓ ਤਾਂ ਫਿਰ ਬਣਾ ਰਹੇ ਹਾਂ। ਆਪਣੇ ਕੋਲ ਜਿਵੇਂ ਛੋਟੇ ਪਰਿਵਾਰ ਵਾਲੇ ਛੋਟੀਆਂ ਕੜਾਹੀਆਂ ਵੀ ਮੰਗਾ ਸਕਦੇ ਆ, ਬਹੁਤ ਭਾਰੀਆਂ ਹੁੰਦੀਆਂ ਨੇ ਕੜਾਹੀਆਂ, 2-2, 2.5-2.5 ਕਿਲੋ ਦੀਆਂ ਹੁੰਦੀਆਂ ਨੇ। ਜੇਕਰ ਵੱਡੇ ਪਰਿਵਾਰ ਵਾਸਤੇ ਥੋੜੀ ਖੁੱਲੀ ਕੜਾਹੀ ਚਾਹੀਦੀ ਹੈ ਤੇ ਦੇਖੋ ਆਪਾਂ ਵੱਡੀ ਕੜਾਹੀ ਵੀ, ਇਸ ਤੋਂ ਵੱਡੀ ਕੜਾਹੀ ਵੀ ਹੁੰਦੀ ਆ, ਯਾਨੀ ਜਿੰਨੇ ਕਿ ਸਾਈਜ਼ ਦਾ ਤੁਹਾਨੂੰ ਭਾਂਡਾ ਚਾਹੀਦਾ ਉਹ ਸਾਰੇ ਤੁਹਾਨੂੰ ਭਾਂਡੇ ਮਿਲ ਜਾਣਗੇ। ਤੇ ਇਹ ਦੇਖੋ ਜੀ, ਇਹ ਤੜਕੇਦਾਨੀ ਆ, ਜਿਹਨੂੰ ਤੜਕੇ ਵਾਲਾ ਫਰਾਈ ਪੈਨ ਬੋਲਿਆ ਜਾਂਦਾ ਵਾ। ਇਹ ਵੀ ਆਪਣੇ ਕੋਲ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਲੋਹੇ ਦੇ ਭਾਂਡੇ ਜਿਹੜੇ ਆ ਉਹ ਜਿਵੇਂ ਕਈ ਲੋਕ ਕਰਦੇ ਆ ਕਿ ਸਾਨੂੰ ਬਾਟਾ ਕੱਲਾ ਖਾਣ ਵਾਸਤੇ ਚਾਹੀਦਾ, ਸਾਨੂੰ ਚਮਚ ਚਾਹੀਦਾ, ਮਿਲ ਆਪਣੇ ਕੋਲ ਭਾਂਡੇ ਸਾਰੇ ਜਾਂਦੇ ਆ। ਪਰ ਆਪਾਂ ਤੁਹਾਨੂੰ ਇਹ ਪ੍ਰੈਫਰ ਕਰਦੇ ਹੁੰਦੇ ਆ ਕਿ ਤੁਸੀਂ ਜਿਹੜਾ ਖਾਣਾ ਪਕਾਉਣ ਵਾਲਾ ਭਾਂਡਾ ਵਾ ਨਾ, ਉਹ ਲੋਹੇ ਦਾ ਲਓ ਜੀ। ਖਾਣ ਵਾਲੇ ਦੀ ਕੋਈ ਗੱਲ ਨਹੀਂ ਹੈ, ਖਾ ਤੁਸੀਂ ਭਾਵੇਂ ਸਟੀਲ ਵਾਲੇ ਭਾਂਡਿਆਂ 'ਚ ਲਓ, ਚਾਹੇ ਚੀਨੀ ਵਾਲੇ ਭਾਂਡਿਆਂ 'ਚ ਖਾ ਲਓ, ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ ਖਾ ਲਓ, ਪਰ ਇੰਨਾ ਵਾ ਕਿ ਤੁਸੀਂ ਇਹ ਜਿਹੜੇ ਬਣਾਉਣ ਵਾਲੇ ਆ ਨਾ, ਉਹ ਜਿਵੇਂ ਕੜਾਹੀਆਂ ਹੋ ਗਈਆਂ, ਇਹ ਪਤੀਲਾ ਹੋ ਗਿਆ, ਇੱਕ ਇਹ ਦੇਖੋ ਇਹ ਢੱਕਣ ਵਾਲਾ ਪਤੀਲਾ ਜਿਹੜਾ, ਇਹ ਖੁੱਲਾ ਪਤੀਲਾ, ਇਹਦੇ ਵਿੱਚ ਤੁਸੀਂ ਕੁਝ ਵੀ ਖੁੱਲਾ ਤਿਆਰ ਕਰ ਸਕਦੇ ਹੋ। ਚਾਹੇ ਤੁਸੀਂ ਇਹਦੇ ਵਿੱਚ ਸਾਗ ਵੀ ਬਣਾ ਲਓ, ਦਾਲ ਵੀ ਬਣਾ ਲਓ। ਬਹੁਤ ਭਾਰਾ ਇਹ ਵੀ ਪਤੀਲਾ ਜਿਹੜਾ, 3 ਕਿਲੋ ਤੱਕ ਦਾ weight ਹੈ ਇਹਦਾ। ਤੇ ਇਹ ਵੀ ਆਪਣੇ ਕੋਲ ਉਹਨਾਂ ਨੇ ਮੰਗਾਇਆ ਸੀਗਾ। ਨਾਲ ਹੀ ਇਹਦੇ ਆਪਾਂ ਢੱਕਣ ਵੀ ਹੁਣ ਤਿਆਰ ਕੀਤਾ, ਕਿਉਂਕਿ ਪਹਿਲਾਂ ਢੱਕਣ ਨਹੀਂ ਤਿਆਰ ਕੀਤੇ ਜਾਂਦੇ ਸੀ। ਬਹੁਤ ਭੈਣਾਂ ਜਿਹੜੀਆਂ ਬਾਹਰ ਵਾਲੀਆਂ ਖਾਸ ਕਰਕੇ ਉਹ ਕਹਿ ਰਹੀਆਂ ਸੀ ਕਿ ਮੈਡਮ ਸਾਨੂੰ ਇਹ ਢੱਕਣ ਦੀ ਵੀ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਆਪਾਂ ਦੇ ਇੱਥੇ ਇੰਡੀਆ ਦੇ ਵਿੱਚ ਕੁਛ ਨਾ ਕੁਛ ਜੁਗਾੜਮੈਂਟ ਕਰ ਹੀ ਲੈਂਦੇ ਆ, ਕੋਈ ਪਲੇਟ ਵਗੈਰਾ ਉੱਤੇ ਦੇ ਦਿੰਦੇ ਆ, ਤੇ ਉਧਰ ਭਾਂਡੇ ਜਿਹੜੇ ਜ਼ਿਆਦਾ ਚੀਨੀ ਵਗੈਰਾ ਕੱਚ ਵਗੈਰਾ ਦੇ ਹੁੰਦੇ ਆ, ਪਲੇਟਾਂ ਵਗੈਰਾ ਜਿਹਦੇ ਵਿੱਚ ਉਹ ਖਾਂਦੇ ਨੇ। ਤੇ ਹੁਣ ਇਹ ਆਪਾਂ ਢੱਕਣ ਵੀ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਨਾ, ਢੱਕਣ ਵੀ ਆਪਾਂ ਇਹਦਾ ਬਣਾਤਾ ਤੇ ਪ੍ਰੋਪਰਲੀ ਢੱਕਣ ਇਹਦੇ ਉੱਪਰ ਵੀ ਆ ਜਾਂਦਾ। ਤੇ ਇਸੇ ਤਰ੍ਹਾਂ ਆਪਣੇ ਕੋਲ ਕੜਛੀਆਂ ਤੇ ਇਹ ਚਮਚ, ਚਾਹੇ ਤਵੇ, ਜਿਹੜੇ ਡੋਸੇ ਵਾਲਾ ਤਵਾ ਉਹ ਵੀ ਆਪਣੇ ਕੋਲ ਮਿਲ ਜੂਗਾ, ਗੋਲ ਤਵਾ ਵੀ ਆਪਣੇ ਕੋਲ ਮਿਲ ਜੂਗਾ, ਸਿੱਧਾ ਤਵਾ ਵੀ ਆਪਣੇ ਕੋਲ ਮਿਲ ਜੂਗਾ, ਵੱਡਾ ਛੋਟਾ ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲ ਭਾਂਡਾ ਜਿਹੜਾ ਤੁਹਾਨੂੰ ਚਾਹੀਦਾ ਉਹ ਮਿਲ ਜੂਗਾ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਕਿ ਇੱਕ ਆਪਾਂ ਸੈੱਟ ਤਿਆਰ ਕੀਤਾ ਸੀ ਕਿ ਇੱਕ ਥਾਲ, ਉਹਦੇ ਵਿੱਚ ਇੱਕ ਸੀਗਾ ਗਲਾਸ, ਦੋ ਸੀਗੇ ਉਹਦੇ ਵਿੱਚ ਕੌਲੇ, ਇੱਕ ਸੀਗਾ ਚਮਚ, ਉਹ ਵੀ ਪੂਰੇ ਦਾ ਪੂਰਾ ਸੈੱਟ ਵੀ ਆਪਣੇ ਕੋਲ ਮਿਲ ਜੂਗਾ। ਪਰ ਜ਼ਿਆਦਾਤਰ ਜਿਹੜੇ ਹੁਣ ਭਾਂਡੇ ਦੀ ਵਿਕਰੀ ਹੋ ਰਹੀ ਹੈ ਜੀ, ਉਹ ਹੋ ਰਹੀ ਹੈ ਇਹ ਸਾਗ ਵਾਲੇ ਗੋਲ ਪਤੀਲੇ ਦੀ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਵੀ ਬਹੁਤ ਸੋਹਣਾ ਢੱਕਣ ਆ, ਐਂ ਕਰਕੇ ਢੱਕ ਕੇ ਤੁਸੀਂ ਸਾਗ ਵੀ ਪਕਾ ਸਕਦੇ ਹੋ ਇਹਦੇ ਵਿੱਚ, ਤੁਸੀਂ ਇਹਦੇ ਵਿੱਚ ਦਾਲ ਵੀ ਪਕਾ ਸਕਦੇ ਹੋ, ਕਿਸੇ ਵੀ ਕਿਸਮ ਦੀ ਤੁਸੀਂ ਸਬਜ਼ੀ ਬਣਾਉਣੀ ਹੈ ਤੇ ਇਹਦੇ ਵਿੱਚ ਬਣਾ ਸਕਦੇ ਹੋ। ਤੇ ਇਹ ਸਾਰੇ ਜਿਹੜੇ ਭਾਂਡੇ ਆ, ਇਹ ਅੱਜ ਜਾ ਰਹੇ ਨੇ ਜੀ USA, ਕਿਉਂਕਿ ਅਸੀਂ ਤੇ ਜਾ ਨਹੀਂ ਸਕਦੇ, ਪਰ ਇਹਨਾਂ ਵੀ ਸਾਡੇ ਹੱਥਾਂ ਦੀ ਬਣੀ ਪੰਜੀਰੀ, ਅਚਾਰ ਤੇ ਚਾਹੇ ਪਾਪੜ, ਵੜੀਆਂ ਤੇ ਭਾਂਡੇ ਜਿਹੜੇ ਆ, ਉਹ ਕੋਈ ਕੈਨੇਡਾ ਘੁੰਮ ਰਿਹਾ ਤੇ ਕੋਈ ਜੀ ਅਮਰੀਕਾ ਘੁੰਮ ਰਿਹਾ ਵਾ। ਸੋ ਇਹ ਜਿਹੜੇ ਸਾਰੇ ਜਿਹੜੇ USA ਜਾ ਰਹੇ ਨੇ ਭਾਂਡੇ, ਭਾਂਡਿਆਂ ਦੇ ਨਾਲ ਨਾਲ ਉਹਨਾਂ ਨੇ ਔਰਤਾਂ ਵਾਲੀ ਪੰਜੀਰੀ ਵੀ 5 ਕਿਲੋ, ਇੱਕ ਡੱਬਾ ਉਧਰਲੀ ਸਾਈਡ ਤੇ ਪਿਆ ਤੇ 5 ਕਿਲੋ ਹੀ ਉਹਨਾਂ ਨੇ ਪੰਜੀਰੀ ਮਰਦਾਂ ਵਾਲੀ ਮੰਗਾਈ ਸੀਗੀ। ਨਾਲ ਸਾਰਾ ਜਿਹੜਾ ਇਹ ਚਮਨਪ੍ਰਾਸ਼ ਤਿਆਰ ਕੀਤਾ ਹੈ, ਦੇਖੋ ਚਮਨਪ੍ਰਾਸ਼ ਇਹ ਜਿਹੜਾ ਆਪਾਂ ਘਰੇ ਤਿਆਰ ਕੀਤਾ ਸੀ, ਇਹਦੀ ਵੀ ਚੈਨਲ ਤੇ ਵੀਡੀਓ ਪਾਈ ਆ, ਇਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਹਦੇ ਬਹੁਤ ਆਰਡਰ ਆ ਰਹੇ ਸੀਗੇ। ਇਹ ਵੀ ਉਹਨਾਂ ਨੇ 2 ਕਿਲੋ ਆਪਣੇ ਕੋਲ ਮੰਗਾਇਆ ਵਾ। ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਪਕੌੜੇ ਵੀ ਸਬਜ਼ੀ ਵਾਲੇ ਸੇਲ ਕਰਦੇ ਆ ਬਣਾ ਕੇ ਘਰੇ, ਉਹ ਵੀ ਆਪਾਂ ਉਹਨਾਂ ਨੂੰ ਭੇਜ ਰਹੇ ਆ। ਤੇ ਹੋਰ ਵੀ ਇੱਕ ਦੋ ਚੀਜ਼ਾਂ ਜਿਵੇਂ ਅਚਾਰ ਜਿਹੜੇ ਸਾਰੇ ਹੋ ਗਏ, ਉਹਨਾਂ ਦੇ ਵਿੱਚ ਉਹਨਾਂ ਨੇ ਕੁਝ ਕੁਝ ਅਚਾਰ ਆਪਣੇ ਕੋਲ ਮੰਗਾਏ ਸੀਗੇ ਤੇ ਇਹ ਆਪਾਂ ਸਾਰਾ ਸਮਾਨ ਉਹਨਾਂ ਨੂੰ ਭੇਜ ਰਹੇ ਹਾਂ ਜੀ। ਤੁਸੀਂ ਵੀ ਜੇ ਸਾਡੇ ਕੋਲ ਕਿਸੇ ਵੀ ਕਿਸਮ ਦੀ ਪੰਜੀਰੀ, ਕਿਸੇ ਵੀ ਕਿਸਮ ਦਾ ਅਚਾਰ, ਪਾਪੜ, ਵੜੀਆਂ ਘਰ ਦਾ ਬਣਿਆ ਖਾਣ ਦੇ ਸ਼ੌਕੀਨ ਹੋ ਤੁਸੀਂ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕਿਸੇ ਵੀ ਕਿਸਮ ਦਾ ਤੁਹਾਨੂੰ ਇਹ ਲੋਹੇ ਦਾ ਭਾਂਡਾ ਚਾਹੀਦਾ ਹੋਵੇ, ਚਾਹੇ ਗੋਲ ਪਤੀਲਾ ਚਾਹੀਦਾ ਹੋਵੇ, ਚਾਹੇ ਵੱਡੀ ਕੜਾਹੀ ਚਾਹੀਦੀ ਹੋਵੇ, ਕਈ ਲੋਕ ਜਿਹੜੇ ਘਰੇ ਪੰਜੀਰੀ ਤਿਆਰ ਕਰਦੇ ਆ ਤੇ ਉਹ ਵੀ ਬਹੁਤ ਡਿਮਾਂਡ ਆ ਰਹੀ ਸੀ ਕਿ ਮੈਡਮ ਵੱਡੀ ਕੜਾਹੀ ਚਾਹੀਦੀ ਹੈ ਜਿਹਦੇ ਵਿੱਚ ਅਸੀਂ ਪੰਜੀਰੀ ਰਲਾ ਸਕਦੇ ਹਾਂ। ਆਮ ਤੁਸੀਂ ਦੇਖੋ ਦੁਕਾਨਾਂ ਦੇ ਉੱਤੇ ਤੁਹਾਨੂੰ ਜਿਹੜੀਆਂ ਉਹ ਕੜਾਹੀਆਂ ਸਸਤੀਆਂ ਮਿਲ ਜਾਣਗੀਆਂ ਤੇ ਉਹ ਹੁੰਦੀਆਂ ਜਿਹੜੀਆਂ ਬਹੁਤ ਪਤਲੀਆਂ ਇੱਕ ਚਾਦਰ ਦੀਆਂ ਬਣੀਆਂ ਹੁੰਦੀਆਂ ਨੇ ਤੇ ਉਹ ਬਹੁਤ ਛੇਤੀ ਜਿਹੜੀ ਸੜ ਜਾਂਦੀ ਆ ਤੇ ਉਹਦੇ ਵਿੱਚ ਚੀਜ਼ ਸੜਨ ਦਾ ਵੀ ਡਰ ਲੱਗਾ ਰਹਿੰਦਾ। ਤੇ ਜਿਹੜੀ ਕੜਾਹੀ ਆ ਤੁਸੀਂ ਸਾਡੇ ਕੋਲ ਮੰਗਾਓਗੇ, ਬਹੁਤ ਭਾਰੀ ਹੋਊਗੀ, ਜਿਹਦੇ ਵਿੱਚ ਆਮ ਤੁਸੀਂ ਮੈਨੂੰ ਦੇਖਦੇ ਹੋ ਵੀ ਕੜਾਹੀ ਦੇ ਵਿੱਚ ਮੈਂ ਪੰਜੀਰੀ ਤਿਆਰ ਕਰਦੀ ਹਾਂ, ਬਹੁਤ ਭਾਰੀ ਹੁੰਦੀ ਆ। ਇੱਕ ਵਾਰੀ ਆਪਾਂ ਇਹ ਚੀਜ਼ ਲੈ ਲਈਏ, ਕਿਉਂਕਿ ਹਰ ਸਿਆਲ ਹਰ ਘਰ ਦੇ ਵਿੱਚ ਪੰਜੀਰੀ ਤਾਂ ਤਿਆਰ ਹੁੰਦੀ ਹੁੰਦੀ ਆ। ਸੋ ਇਸ ਕਰਕੇ ਜੇਕਰ ਤੁਸੀਂ ਉਹ ਪੰਜੀਰੀ ਵਾਲੀ ਵੀ ਤੁਹਾਨੂੰ ਕੜਾਹੀ ਚਾਹੀਦੀ ਆ, ਉਹਦਾ ਵੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਜੇ ਤੁਹਾਨੂੰ ਤਵਾ ਕੋਈ ਚਾਹੀਦਾ ਵਾ, ਕੋਈ ਵੀ ਕਿਸਮ ਦਾ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਵੀ ਭਾਂਡਾ ਚਾਹੀਦਾ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਿਸੇ ਵੀ ਕਿਸਮ ਦਾ ਸਮਾਨ ਮੰਗਾਉਣਾ ਹੋਵੇ ਤੇ ਸਾਫ਼ ਸੁਥਰਾ ਆਪਾਂ ਜਿਹੜਾ ਸਮਾਨ ਤਿਆਰ ਕਰਦੇ ਹਾਂ, ਚਾਹੇ ਉਹ ਵੇਸਣ ਹੋਵੇ, ਚਾਹੇ ਉਹ ਮਿਕਸ ਆਟਾ ਹੋਵੇ, ਚਾਹੇ ਗਰਮ ਮਸਾਲਾ, ਚਾਹ ਦਾ ਮਸਾਲਾ, ਇਹ ਸਾਰਾ ਕੁਝ ਹੀ ਆਪਾਂ ਤਿਆਰ ਕੀਤਾ। ਹੁਣ ਕਈ ਭੈਣਾਂ ਕਹਿ ਰਹੀਆਂ ਸੀ ਕਿ ਮੈਡਮ ਨਾਲ ਨਾਲ ਲਿਸਟ ਜ਼ਰੂਰ ਪਾ ਦਿਆ ਕਰੋ। ਸੋ ਆਪਾਂ ਪਹਿਲਾਂ ਕਈ ਵੀਡੀਓ ਦੇ ਵਿੱਚ ਲਿਸਟਾਂ ਪਾਈਆਂ ਵੀ ਹੋਈਆਂ ਵਾ, ਫਿਰ ਵੀ ਉਹੀ ਸਵਾਲ ਆਉਂਦੇ ਆ ਕਿ ਮੈਡਮ ਆਹ ਕਿੰਨੇ ਰੁਪਏ ਕਿਲੋ, ਉਹ ਕਿੰਨੇ ਰੁਪਏ ਕਿਲੋ। ਜ਼ਿਆਦੀ ਵੱਡੀ ਗੱਲ ਆ ਰਹੀ ਹੈ ਕਿ ਮੈਡਮ ਰੇਟ ਦੱਸਿਆ ਕਰੋ। ਰੇਟ ਦੇਖੋ, ਅੱਜ ਮੈਂ ਵੀਡੀਓ ਬਣਾ ਰਹੀ ਹਾਂ, ਨਵੰਬਰ ਦੇ ਵਿੱਚ 18 ਤਰੀਕ ਨੂੰ। ਤੇ ਪਰ ਜੇ ਉਹਦਾ ਰੇਟ ਗਾਂਹ ਜਾ ਕੇ 2 ਮਹੀਨੇ ਬਾਅਦ, ਚਾਹੇ 4 ਮਹੀਨੇ ਬਾਅਦ, 6 ਮਹੀਨੇ ਬਾਅਦ ਕਿਸੇ ਨੇ ਵੀਡੀਓ ਵੇਖੀ, ਉਹਦਾ ਰੇਟ ਉੱਪਰ ਥੱਲੇ ਵੀ ਹੋ ਸਕਦਾ। ਫਿਰ ਕੀ ਇਹ ਸਵਾਲ ਆਉਣਾ ਕਿ ਮੈਡਮ ਤੁਸੀਂ ਤਾਂ ਵੀਡੀਓ ਦੇ ਵਿੱਚ ਆਹ ਰੇਟ ਦੱਸਿਆ ਸੀ, ਹੁਣ ਤੁਸੀਂ ਆਹ ਰੇਟ ਦੱਸਦੇ ਹੋ। ਵੱਧ ਵੀ ਸਕਦਾ ਵਾ, ਘਟ ਵੀ ਸਕਦਾ ਵਾ। ਸੋ ਇਸ ਕਰਕੇ ਰੇਟ ਜਿਹੜਾ ਆਪਾਂ ਨਹੀਂ ਦੱਸਦੇ, ਚੀਜ਼ ਦੀ ਜਿਹੜੀ ਕੁਆਲਿਟੀ ਉਹ ਆਪਾਂ ਸਾਰੀ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਚਾਹੇ ਪੰਜੀਰੀਆਂ ਦਾ ਵਿੱਚ ਕੁਝ ਵੀ ਜਿਵੇਂ ਸਮਾਨ ਆਪਾਂ ਪਾ ਰਹੇ ਹਾਂ, ਉਹ ਵੀ ਸਾਰਾ ਆਪਾਂ ਵੀਡੀਓ 'ਚ ਦੱਸਦੇ ਹਾਂ, ਕੁਆਂਟੀਟੀ ਵੀ ਦੱਸਦੇ ਹਾਂ। ਸੋ ਪਲੀਜ਼ ਉਹਨੂੰ ਦੁਬਾਰਾ ਰਿਪੀਟ ਕਰਕੇ ਵੀਡੀਓ ਸੁਣ ਕੇ ਲਿਖ ਲਿਆ ਕਰੋ। ਰੇਟ ਆਪਾਂ ਉਹਦੇ ਵਿੱਚ ਨਹੀਂ ਦੱਸ ਸਕਦੇ। ਜੇ ਕਿਸੇ ਨੇ ਕੋਈ ਸਮਾਨ ਮੰਗਾਉਣਾ ਤੇ ਜਿਹੜੇ ਵੀਡੀਓ ਵਿੱਚ ਨੰਬਰ ਆ ਨਾ, ਉਹਦੇ WhatsApp ਤੇ ਤੁਸੀਂ ਆਪਣਾ ਜਿਹੜਾ ਕੋਈ ਵੀ ਸਵਾਲ ਹੋਵੇ ਉਹ ਤੁਸੀਂ ਸੈਂਡ ਕਰ ਸਕਦੇ ਹੋ, ਆਪਾਂ ਉਹਦਾ ਜ਼ਰੂਰ ਜਵਾਬ ਦੇਵਾਂਗੇ। ਬਾਕੀ ਜਿਹੜੇ ਚੈਨਲ ਦੇ ਵਿੱਚ ਤੁਸੀਂ ਕਮੈਂਟ ਕਰਦੇ ਹੋ, ਉਹਦੇ ਵਿੱਚ ਰੇਟ ਪੁੱਛਦੇ ਹੋ, ਚਾਹੇ ਉਹਦੇ ਵਿੱਚ ਕੋਈ ਸਵਾਲ ਪੁੱਛਦੇ ਹੋ, ਸੋ ਉਹਦੇ ਵਿੱਚ ਮੇਰੇ ਕੋਲ ਜਵਾਬ ਨਹੀਂ ਦਿੱਤਾ ਜਾਂਦਾ। ਜੇ ਕੋਈ ਤੁਸੀਂ ਸਵਾਲ ਕਰਨਾ ਹੁੰਦਾ, ਜੇ ਕੋਈ ਤੁਸੀਂ ਰੇਟ ਕਿਸੇ ਚੀਜ਼ ਦਾ ਪੁੱਛਣਾ ਹੁੰਦਾ, ਤੇ ਇਸ ਨੰਬਰ ਦੇ WhatsApp ਤੇ ਤੁਸੀਂ ਆਪਣਾ ਆਰਡਰ ਵੀ ਸੈਂਡ ਕਰ ਸਕਦੇ ਹੋ ਤੇ ਆਪਣਾ ਕੋਈ ਸਵਾਲ ਹੋਵੇ ਉਹ ਵੀ ਦੱਸ ਸਕਦੇ ਹੋ, ਤੇ ਜੇ ਕੋਈ ਸਾਨੂੰ ਸਲਾਹ ਦੇਣੀ ਹੈ ਤਾਂ ਤੁਸੀਂ ਉਹ ਵੀ ਉਹਦੇ ਵਿੱਚ ਦੇ ਸਕਦੇ ਹੋ। ਬਾਕੀ ਕਈ ਬਹੁਤ ਆਉਂਦੇ ਨੇ ਲੱਤਾਂ ਖਿੱਚਣ ਵਾਲੇ, ਕਹਿ ਦਿੰਦੇ ਇਹ ਲੁੱਟਦੀ ਪਈ ਆ ਜੀ, ਉਹ ਕਰਦੀ ਜੇ ਪਈ ਆ। ਮੈਂ ਕਿਸੇ ਨੂੰ ਵੀ ਨਹੀਂ ਮਜਬੂਰ ਕਰਦੀ ਕਿ ਤੁਸੀਂ ਮੇਰੇ ਕੋਲ ਸਮਾਨ ਮੰਗਾਓ। ਜਿਨ੍ਹਾਂ ਨੂੰ ਚੰਗਾ ਲੱਗਦਾ, ਜਿਨ੍ਹਾਂ ਨੂੰ ਵਧੀਆ ਲੱਗਦਾ, ਵੀਡੀਓ ਵੇਖ ਕੇ ਕੋਈ ਮੈਂ ਜਾਦੂ ਮੰਤਰ ਥੋੜੀ ਮਾਰ ਦਿੰਦੀ ਉਹਨਾਂ ਦੇ ਉੱਤੇ ਵੀ ਤੁਸੀਂ ਮੇਰੇ ਕੋਲ ਸਮਾਨ ਮੰਗਾਓ ਜੀ, ਫੇਰ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਇਹ ਲੁੱਟਦੀ ਪਈ ਆ। ਮੈਂ ਤੁਹਾਨੂੰ ਸਿਰਫ ਆਪਣੀ ਚੀਜ਼ ਪੇਸ਼ ਕਰ ਰਹੀ ਹਾਂ, ਮੇਰੀ ਇਹ ਦੁਕਾਨਦਾਰੀ ਆ ਕਿ ਜੇ ਤੁਹਾਨੂੰ ਚੰਗੀ ਲੱਗਦੀ ਆ ਤੁਸੀਂ ਮੰਗਾਓ, ਜੇਕਰ ਤੁਹਾਨੂੰ ਜਾਇਜ਼ ਉਸ ਰੇਟ ਦੇ ਵਿੱਚ ਬੈਠਦੀ ਹੈ ਤੁਸੀਂ ਮੰਗਾਓ। ਬਾਕੀ ਧੱਕਾ ਨਹੀਂ ਮੈਂ ਕਿਸੇ ਨਾਲ ਕਰ ਰਹੀ। ਹੋ ਸਕਦਾ ਕਿਸੇ ਵੇਲੇ ਮੇਰੇ ਬੱਚੇ ਵੀ ਫੋਨ ਚੱਕ ਲੈਂਦੇ ਨੇ, ਇੱਕ ਬਹੁਤ ਸਿਆਣੇ ਸੀਗੇ, ਉਹਨਾਂ ਨੂੰ ਲੱਗਾ ਹੋਊਗਾ ਵੀ ਚੈਨਲ ਦੇ ਵਿੱਚ ਵੀਡੀਓ ਥੱਲੇ ਜਾ ਕੇ ਅਸੀਂ ਕਮੈਂਟ ਕਰਾਂਗੇ ਨਾ ਤੇ ਇਹਦੀ ਸ਼ਾਇਦ ਬੇਇੱਜ਼ਤੀ ਹੋਊਗੀ। ਉਹਦੇ ਵਿੱਚ ਉਹਨਾਂ ਕਿਹਾ 500 ਰੁਪਏ ਕਿਲੋ ਇਹ ਅਚਾਰ ਕਹਿੰਦੀ ਹੈ ਤੇ 500 ਰੁਪਏ ਭੇਜਣ ਦਾ ਖਰਚਾ ਕਹਿੰਦੀ ਆ। 4 ਸਾਲ ਹੋ ਗਿਆ ਜੀ ਮੈਨੂੰ ਕੰਮ ਕਰਦੀ, ਇਹ ਰਿਕਾਰਡ ਹੈ ਕਿ ਮੈਂ ਭੇਜਣ ਦਾ ਪੈਸਾ ਅਜੇ ਤੱਕ ਕਿਸੇ ਕੋਲੋਂ ਨਹੀਂ ਮੰਗਿਆ, ਚਾਹੇ ਮੈਂ ਦਿੱਲੀ ਭੇਜਣਾ ਹੋਵੇ, ਚਾਹੇ ਦੱਖਣ ਭੇਜਣਾ ਹੋਵੇ, ਕਿਤੇ ਵੀ ਭੇਜਣਾ ਹੋਵੇ। ਸਿਰਫ ਇੰਨਾ ਵਾ ਵੀ ਆਲ ਇੰਡੀਆ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਕਿਤੇ ਵੀ ਭੇਜਣਾ ਹੋਵੇ, ਕੋਈ ਆਪਣਾ ਭੇਜਣ ਦਾ ਖਰਚਾ ਨਹੀਂ ਆ। ਤੁਸੀਂ ਆ ਕੇ ਵੀ ਲੈ ਜਾ ਸਕਦੇ ਹੋ, ਜਿਹੜੇ ਲਾਗੇ ਲਾਗੇ ਵਾਲੇ ਤਾਂ ਵੀ ਸੇਮ ਪ੍ਰਾਈਜ਼ ਪਊਗਾ, ਤੇ ਜੇਕਰ ਤੁਸੀਂ ਘਰ ਬੈਠੇ ਮੰਗਾਉਂਦੇ ਹੋ ਤਾਂ ਵੀ ਸੇਮ ਪ੍ਰਾਈਜ਼, ਭੇਜਣ ਦਾ ਕੋਈ ਖਰਚਾ ਨਹੀਂ ਹੈ। ਸਿਰਫ ਜਿਹੜੇ ਬਾਹਰਲੇ ਦੇਸ਼ ਦੇ ਵਿੱਚ ਸਮਾਨ ਜਾਂਦਾ ਉਹਦਾ ਕੋਰੀਅਰ ਚਾਰਜ ਆਪਾਂ ਲੈਂਦੇ, ਬਾਕੀ ਹੋਰ ਕਿਸੇ ਦਾ ਨਹੀਂ ਲੈਂਦੇ। ਹੋ ਸਕਦਾ ਬੱਚੇ ਤੋਂ ਭੁਲੇਖੇ ਨਾਲ ਕਿਸੇ ਦੱਸਿਆ ਵੀ ਗਿਆ ਹੋਵੇ, ਕਿਉਂਕਿ ਅਜੇ ਮੈਂ ਇਸ ਚੀਜ਼ ਦੀ ਸ਼ੋਰ ਨਹੀਂ ਹੋ ਗਈ, ਹੋ ਸਕਦਾ ਉਦਾਂ ਹੀ ਉਹਨਾਂ ਨੇ ਕਹਿਤਾ ਹੋਵੇ। ਪਰ ਫਿਰ ਵੀ ਮੈਂ ਤੁਹਾਨੂੰ ਕਹਿੰਦੀ ਆ ਕਿ ਉਹਨਾਂ ਨੂੰ ਮੈਂ ਮੈਸੇਜ ਵੀ ਕੀਤਾ ਸੀਗਾ ਵੀ ਮੇਰਾ ਨੰਬਰ ਹੈਗਾ, ਉਹ ਤੇ ਤੁਸੀਂ ਗੱਲਬਾਤ ਮੇਰੇ ਨਾਲ ਕਰੋ, ਫਿਰ ਮੈਨੂੰ ਦੱਸੋ ਕਿ ਮੈਂ ਕਿੱਥੇ ਲੁੱਟਦੀ ਪਈ ਆ ਤੁਹਾਨੂੰ, ਕੀ ਮੈਂ ਤੁਹਾਡਾ ਧੱਕਾ ਕੀਤਾ, ਕੀ ਧੱਕੇ ਨਾਲ ਤੁਹਾਡੀ ਜੇਬ ਦੇ ਵਿੱਚੋਂ ਮੈਂ ਪੈਸੇ ਕੱਢ ਕੇ ਲਿਆਈ ਆ। ਇੰਨੇ ਸਿਆਣੇ ਨਾ ਬਣਿਆ ਕਰੋ ਤੁਸੀਂ, ਐ ਵੀਡੀਓ ਦੇ ਵਿੱਚ ਜਾ ਜਾ ਕਮੈਂਟ ਕਰਦੇ ਆ। ਬਾਕੀ ਇਹੋ ਜਿਹੇ ਜਿਹੜੇ ਨੈਗੇਟਿਵ ਲੋਕ ਨੇ ਨਾ, ਮੈਨੂੰ ਹੁਣ ਮੇਰੇ ਸਬਸਕ੍ਰਾਈਬਰ ਵੀ ਸਾਰੇ ਕਹਿੰਦੇ ਨੇ, ਭੈਣ ਭਰਾ ਜਿਹੜੇ ਸਭ ਪਿਆਰ ਕਰਦੇ ਨੇ ਮੈਨੂੰ ਚੈਨਲ ਤੇ, ਉਹ ਸਾਰੀ ਫੈਮਿਲੀ ਮੈਨੂੰ ਇਹ ਕਹਿੰਦੀ ਹੈ ਕਿ ਤੁਸੀਂ ਉਹਨਾਂ ਅੱਗੇ ਹੱਥ ਜੋੜ ਦਿਆ ਕਰੋ ਕਿ ਜੀ ਸਾਡੀ ਵੀਡੀਓ ਨਾ ਦੇਖੋ, ਤੁਸੀਂ ਸਾਡੀ ਵੀਡੀਓ ਨਾ ਦੇਖੋ। ਜਿਨ੍ਹਾਂ ਨੇ ਸਾਨੂੰ ਬੈਡ ਕਮੈਂਟ ਕਰਨੇ ਆ ਚਾਹੇ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ, ਉਹ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਜਾ ਸਕਦੇ ਹੋ। ਬਾਕੀ ਜਿਨ੍ਹਾਂ ਭੈਣ ਭਰਾਵਾਂ ਨੇ ਮੈਨੂੰ ਪੂਰਾ ਟਾਈਮ ਦਿੱਤਾ ਵਾ, ਅਜੇ ਤੱਕ ਮੇਰੀਆਂ ਵੀਡੀਓ ਦੇਖਦੇ ਨੇ, ਪਿਆਰ ਕਰਦੇ ਨੇ, ਆਪਣੀ ਇੱਕ ਫੈਮਿਲੀ ਮੈਂਬਰ ਮੈਨੂੰ ਸਮਝਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਿਰਫ ਇੱਕ ਨਿੱਕੀ ਜਿਹੀ ਜਾਣਕਾਰੀ ਦੇਣੀ ਸੀਗੀ ਵੀ ਇਹ ਸਾਗ ਵਾਲੇ ਪਤੀਲੇ ਜਿਹੜੇ ਆ, ਇਹ ਆਪਾਂ ਨਵੇਂ ਤਿਆਰ ਕਰ ਲਿਆ। ਜੇਕਰ ਤੁਸੀਂ ਮੰਗਾਉਣੇ ਹੋਣ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਬਾਕੀ ਮੇਰੀ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।